ਵੀ ਵੀ ਚੱਲ ਮੀਂਹ ਪੈ ਗਿਆ ਤਾਂ ਕਰਕੇ ਪਾਣੀ ਖੜ ਗਿਆ, ਤੇ ਮੀਂਹ ਪਕੇ ਪਏ ਤੋਂ ਬਗੈਰ ਵੀ ਇੰਨਾ ਪਾਣੀ ਖੜਾ ਰਹਿੰਦਾ ਹੈ। ਸਾਡਾ ਬੁਰਾ ਹਾਲ ਹੈ, ਨਾ ਸਾਡੇ ਜਵਾਕ ਸਕੂਲ ਸਕੂਲ ਜਾਣ ਜੋਗੇ ਆ। ਆਪ ਛੱਡ ਕੇ ਆਉਣੇ ਆ, ਪੰਦਰਾਂ ਕਰਮ ਤਾਰ ਕੇ ਚੱਕ ਕੇ ਛੱਡ ਕੇ ਆਉਣੇ ਆ, ਉੱਥੋਂ ਚੱਕ ਕੇ ਲਿਆਉਣੇ ਆ। ਸਾਡਾ ਬਹੁਤ ਬੁਰਾ ਹਾਲ ਹੈ। ਘਰਾਂ ਦੇ ਵਿੱਚ ਵੇਖ ਲੈ, ਸਾਰਾ ਸਾਰੇ ਬਾਲ ਬੰਦ ਪਏ ਆ, ਅਨਸਰ ਦੇ ਨੂੰ ਬਾਹਰ ਨਿਕਲਦੇ ਆ। ਘਰ ਵਾਲੇ ਦੀ ਲੱਤ ਟੁੱਟ ਗਈ ਸੀਗੀ ਤਿਲਕ ਕੇ ਪਾਣੀ 'ਚ, ਤੇ ਮੇਰਾ ਲੱਖ ਰੁਪਇਆ ਲੱਗ ਗਿਆ ਉਦੋਂ।
ਸੋ ਤੁਸੀਂ ਦੇਖ ਸਕਦੇ ਹੋ ਤੇਰੇ ਘਰ ਵਾਲੇ ਦੀ ਲੱਤ ਟੁੱਟ ਗਈ।
ਹਾਂਜੀ, ਤੇ ਮੈਂ ਰਕਸ਼ਾ ਚਲਾਉਣਾ ਹੈਗਾ।
ਸੋ ਭਾਈ ਇਹ ਦੇਖ ਲਓ ਆਪ, ਮੰਨ ਲਓ ਇਹਨੂੰ ਵਿਕਾਸ ਜਿਹੜਾ ਹੈਗਾ ਲੱਖ ਰੁਪਏ ਦਾ ਪਿਆ ਬਾਪੂ ਨੂੰ, ਕਾਰਨ ਆ ਵੀ ਰਕਸ਼ਾ ਚਲਾਉਣ ਵਾਲਾ ਆਹੀ ਪਾਣੀ 'ਚ ਡਿੱਗ ਕੇ ਇਹਦੀ ਲੱਤ ਟੁੱਟੀ ਆ, ਮੰਨ ਲਓ ਇਹਦੇ ਘਰ ਵਾਲੇ ਦੀ। ਬੱਕ ਚਲੇ ਆਪਾਂ ਚੱਲਦੇ ਆਂ, ਇਧਰ ਲੰਘ ਜਾਂਦੇ ਬਾਪੂ ਮਾੜਾ, ਕੋਈ ਤੇਰੀਆਂ ਸੋਨੀਆਂ ਗਾਂ ਆ। ਬੀਬੀ ਕੀ ਆ
ਬਈ ਆਹੀ ਗੱਲ ਆ, ਸਾਡੇ ਤਾਂ ਚਾਰ ਸਾਲ ਹੋ ਗਏ ਸਾਡੀ ਗਲੀ ਚੋਂ ਗੰਦ ਨਹੀਂ ਜਾਂਦਾਗਾ, ਨਾ ਸਾਡੇ ਜਵਾਕ ਜਾਣ ਸਕੂਲ, ਕੋਈ ਵਗ ਗਿਆ ਕੋਈ ਘਰੇ ਰਹਿ ਪਿਆ, ਕੋਈ ਵਗ ਗਿਆ ਕੋਈ ਘਰੇ ਰਹਿ ਪਿਆ। ਵੀ ਸਾਡੇ ਮਕਾਨਾਂ ਦੇ ਨਾਲ ਕੋਈ ਗੰਦ ਹੀ ਗੰਦ ਹੈ, ਨਾ ਰੋਟੀ ਨਹੀਂ ਅਸੀਂ ਖਾ ਸਕਦੇ ਰਾਤ ਨੂੰ ਨਾ ਦਿਨੇ, ਇੰਨੀ ਮੁਸ਼ਕ ਮਾਰਦੀ ਹੈ।
ਨਹੀਂ ਨਹੀਂ
ਜੇ ਬਿਮਾਰੀ ਘਰੇ ਫੈਲ ਗਈ ਕੋਈ ਸਰਕਾਰ ਪੈਸਾ ਦੇ ਜੂ? ਸਰਕਾਰ ਵੀ ਬਦਲਾਤੀ, ਫੇਰ ਵੀ ਨਹੀਂ ਸਾਡੀ ਗਲੀ ਦਾ ਫੈਸਲਾ ਹੋਇਆਗਾ।
ਤੇ ਤੁਹਾਡੀ ਲੱਤ ਟੁੱਟ ਗਈ ਸੀਗੀ
ਹਾਂ, ਤੇ ਮੇਰੀ ਲੱਤ ਟੁੱਟ ਗਈ ਸੀ। ਸਾਡੇ ਅਸੀਂ ਗਰੀਬ ਆਦਮੀ, ਲੱਖ ਰੁਪਈਆ ਲੱਗ ਗਿਆ, ਕਿਸੇ ਨੇ ਆਈ ਨਹੀਂ ਆਖੇ ਵੀ ਆਹ ਲਓ ਬਈ ਦਸ ਰੁਪਈਏ ਲੈ ਲਓ।
ਤੇ ਮਹਾਰਾਜ
ਹਾਂ, ਤੇ ਮੇਰੇ ਘਰ ਵਾਲਾ ਰਸ਼ਕਾ ਚਲਾਉਂਦਾ ਗਾ ਬਾਈ, ਅਸੀਂ ਗਰੀਬ ਆਦਮੀ ਆ, ਸਾਨੂੰ ਕਿਸੇ ਦੀ ਸਹਾਇਤਾ ਨਹੀਂ ਆਈ, ਤੁਹਾਨੂੰ ਮੈਂ ਦੱਸਾਂ।
ਤੇ ਨਾਲੇ ਹੁਣ ਜਦੋਂ ਮੰਨ ਲਓ ਵੋਟਾਂ ਵਾਲੇ ਆਉਂਦੇ ਫਿਰ ਵੋਟਾਂ ਵੀ ਪਾਉਣੇ ਹੀ ਹੁੰਦੇ, ਫਿਰ ਉਦੋਂ ਕੀ ਕਰਕੇ ਉਦੋਂ ਕਿਉਂ ਵਿਰ ਜਾਂਦੇ ਹੋ ਮਹਾਰਾਜ ਜਦੋਂ ਵੋਟਾਂ ਆਉਂਦੀਆਂ ਹੁੰਦੀਆਂ?
ਉਹ ਤਾਂ ਬਾਈ ਆਹ ਬੁੜੀਆਂ ਇਕੱਠੀਆਂ ਹੋ ਜਾਂਦੀਆਂ, ਘਰ ਘਰ ਵੜ ਕੇ ਘਰ ਘਰ ਵੜ ਕੇ ਬਈ ਮਿੱਠੀ ਗੋਲੀ ਦੇ ਜਾਂਦੇ ਆ, ਅਗਲੇ ਸਾਰੇ ਚੁੱਪ ਕਰ ਜਾਂਦੇ ਆ, ਆਪਾਂ ਨੂੰ ਕੀ ਆ, ਉਹਨਾਂ ਨੂੰ ਨਹੀਂ ਤਾਂ ਆਪਾਂ ਨੂੰ ਕੀ ਆ, ਉਹ ਨਹੀਂ ਬੋਲਦੇ ਤਾਂ ਆਪਾਂ ਨੂੰ ਕੀ ਆ, ਐਂ ਕਹਿ ਜਾਂਦੇ ਆ।
ਤੇ ਮਾੜਾ ਅਗਲੀਆਂ ਬੀਬੀਆਂ ਤੋਂ ਪੁੱਛੀ ਡਾਕਟਰ ਸਾਹਿਬ ਮਾੜਾ ਜਿਹਾ।
ਪੁੱਛੋ ਬਈ ਸਾਰਿਆਂ ਨੂੰ ਪੁੱਛੋ।
ਮਾਤਾ ਇਹ ਜਿਹੜਾ ਹੈਗਾ
ਹਾਂ, ਕਹੋ ਸਾਰਿਆਂ ਨੂੰ
ਮੈਂ ਭਰਾ ਜਦੋਂ ਅਹ, ਮੀਂਹ ਪੈਂਦਾ ਉਦੋਂ ਤਾਂ ਆਖਿਆ ਵੀ ਪਾਣੀ ਖੜ ਗਿਆ, ਤੇ ਹੁਣ ਬਿਨਾਂ ਮੀਂਹ ਤੋਂ ਹੀ ਇੰਨਾ ਪਾਣੀ ਖੜਾ, ਜਵਾਕ ਸਕੂਲ ਨਹੀਂ ਜਾਂਦੇ ਗੇ, ਹੈਂ, ਰੋਟੀ ਖਾ ਨਹੀਂ ਸਕਦੇ ਗੇ।
ਵੀ ਚਲੋ ਤਾਂ ਖੜਨਾ ਹੀ ਖੜਨਾ ਪਾਣੀ। ਚਾਰ ਸਾਲ ਹੋ ਗਏ
ਤੇ ਜਦੋਂ ਬੱਚਿਆਂ ਨੂੰ ਲਿਜਾਂਦੇ ਤੇ ਚੱਕ ਕੇ ਲਿਜਾਂਦੇ, ਜਦੋਂ ਵੋਟਾਂ ਆਉਂਦੀਆਂ ਉਦੋਂ ਗਲੀਆਂ ਸੁਕਾ ਜਾਂਦੇ, ਕਿਉਂ ਉਦੋਂ ਵੱਡੇ ਅਫਸਰ ਆਉਂਦੇ ਵੀ ਡੇਗਣਾ ਪੈਣ।
ਮਤਲਬ ਜਦੋਂ ਹੁਣ ਤੱਕ ਅੱਜ ਤੱਕ ਜਦੋਂ ਜਦੋਂ ਹੁਣ ਪਾਣੀ ਖੜਾ ਮਾਤਾ, ਹੁਣ ਵੇਖੋ ਮਾਤਾ ਇਧਰਲੇ ਪਾਸੇ ਖੜੇ ਹੋ, ਇਹ
ਹਾਂਜੀ, ਬੱਚੇ ਆ ਸਕੂਲ ਦੇ, ਉਹ ਘਰੇ ਬੈਠੇ ਆ। ਹਫਤੇ ਬਾਅਦ ਗੁੜੀਆਂ ਨੂੰ ਸਕੂਲੋਂ ਹੁਣ ਛੱਡ ਕੇ ਆਈ ਆ, ਅੱਜ ਸਕੂਲ ਭੇਜਿਆ ਗੁੜੀਆਂ ਨੂੰ, ਹਫਤਾ ਹੋ ਗਿਆ ਬੱਚਾ ਘਰੇ ਬੈਠੇ। ਪਾਣੀ ਦੇ ਵਿੱਚ ਅਸੀਂ ਨਿਕਲ ਨਹੀਂ ਸਕਦੇ ਔਰ ਬੂਹੇ ਦੇ ਸਾਹਮਣੇ ਇੰਨਾ ਪਾਣੀ, ਇੰਨੀ ਗੰਦਗੀ, ਮੱਛਰ ਇੰਨੇ ਹੁੰਦੇ, ਬੱਚੇ ਬਿਮਾਰ, ਬੁਖਾਰ ਤੋਂ ਇੰਨੇ ਦੂਜੇ ਤੀਜੇ ਦਿਨ ਇਹਨਾਂ ਨੂੰ ਬੁਖਾਰ ਹੋ ਜਾਂਦਾ ਹੈਗਾ। ਸਾਡੇ ਤਾਂ ਰਿਸ਼ਤੇਦਾਰ ਵੀ ਨਹੀਂ ਆਂਦੇ, ਰਿਸ਼ਤੇਦਾਰ ਵੀ ਆਣੋਂ ਹਟ ਗਏ ਆ।
ਰਿਸ਼ਤੇ
ਗਲੀ 'ਚ ਬੈਠੇ ਹੋ, ਰੋਟੀ ਕਿਵੇਂ ਖਾਂਦੇ ਹੋ ਤੁਸੀਂ?
ਰਿਸ਼ਤੇਦਾਰ ਤਾਂ ਬਿਮਾਰ ਹੋਣ ਥੋੜੀ ਹੋਣਗੇ। ਹੁਣ ਆਹ ਮੰਨ ਲਾ ਨਾ ਤੁਸੀਂ ਬੱਚੇ ਕੱਢਣ ਨੂੰ ਘਰੋਂ ਕਿੰਨਾ ਚਿਰ ਹੋ ਗਿਆ ਬਾਈ? ਇਹ ਤਾਂ ਨਿਕਲਦੇ ਨਹੀਂ। ਇਹਦਾ ਇਹਦਾ ਮੈਨੂੰ ਤਾਂ ਐਂ ਲੱਗਦਾ ਵੀ ਇਹਦੇ ਨਾਲ ਚੰਗਾ ਕੋਈ ਧਰਨਾ ਧੁਰਨਾ ਲਾ ਲਓ, ਜੇਲ੍ਹ 'ਚ ਹੀ ਜਾ ਵੜੋ, ਜੇਲ੍ਹ ਕੱਟਣੀ ਸੌਖੀ ਨੇ ਗੰਦ 'ਚ ਬਹਿਣ ਨਾਲੋਂ ਤਾਂ। ਹੈਂ।
ਹੈਲੋ, ਹੁਣ ਜਦੋਂ ਵੋਟਾਂ ਆਈਆਂ ਤਾਂ ਇੱਥੇ ਗਲੀ 'ਚ ਡਲੇ ਰੱਖਾਂਗੇ ਆਪਦੇ ਥਾਵਾਂ ਥਾਵਾਂ 'ਚ, ਜਿਹੜਾ ਕੋਈ ਵੋਟਾਂ ਲੈਣ ਵਾਲਾ ਤੇ ਡ- ਡਲਿਆਂ ਦੀ ਧੂਰ ਬਣਾਵਾਂਗੇ।
ਸੋ ਭਾਈ ਜਿਹੜਾ ਹੈਗਾ ਇਹ ਤਾਂ ਹੁਣ ਮਾਤਾ ਦੇ ਪਹਿਲਾਂ ਦਾਅਵੇ ਆ, ਬਾਅਦ ਦੇ ਵਿੱਚ ਦੇਖਦੇ ਆ ਵੀ ਕੀ ਹੋਣਾ।
ਬਸ ਬਸ।
ਡਾਕਟਰ ਸਾਹਿਬ ਕੀ ਕਹਿਣਾ ਚਾਹੋ, ਕਿੰਨਾ ਚਿਰ ਤੋਂ ਲਗਾਤਾਰ ਖੜਾ ਇਹ?
ਇਹ ਸੱਤ ਅੱਠ ਸਾਲ ਤੋਂ ਲਗਾਤਾਰ ਗੰਦਾ ਪਾਣੀ ਖੜਾ ਜੀ, ਬਹੁਤ ਚਿਰ ਦਾ। ਮੱਛਰ ਬਹੁਤ ਜ਼ਿਆਦਾ ਇੱਥੇ ਫੈਲ ਰਿਹਾ ਹੈਗਾ। ਬਾਕੀ ਕੋਈ ਇੱਥੇ ਸਫਾਈ ਨਹੀਂ ਕਰਨ ਆਉਂਦਾ। ਜੇ ਕੰਪਲੇਂਟ ਲਿਖਾਉਂਦੇ ਹਾਂ ਜਾਂ ਐਸ ਡੀ ਐਮ ਸਾਹਿਬ ਦੇ ਬਹੁਤ ਕੰਪਲੇਂਟਾਂ ਦੇ ਚੁੱਕੇ ਹਾਂ ਅਸੀਂ। ਇੱਕ ਦਿਨ ਮਾੜਾ ਜਿਹਾ ਕੱਢ ਜਾਂਦੇ ਆ, ਤਿੰਨ ਕੁ ਬੰਦਿਆਂ ਤੋਂ ਸਾਈਨ ਕਰਾ ਕੇ ਲੈ ਜਾਂਦੇ ਆ, ਮੁੜ ਕੇ ਦੂਜੇ ਦਿਨ ਫੇਰ ਉਹੀ ਹਾਲ।
ਇੱਥੇ ਪੂਰਾ ਨਰਕ ਵੱਜਿਆ ਪਿਆ ਗਾ, ਬਿਮਾਰੀ ਫੈਲੀ ਜਾਂਦੀ ਹੈ ਦਿਨੋਂ ਦਿਨ।
ਸੋ ਇਹ ਪਿਛਲੇ ਸੱਤ ਅੱਠ ਸਾਲ ਤੋਂ ਲਗਾਤਾਰ ਇਹੀ ਕੁਝ ਚੱਲ ਰਿਹਾ Gidderbaha ਦੇ ਵਿੱਚ, ਤੇ ਇਹ ਉਹ Gidderbaha ਜਿੱਥੇ ਲਗਭਗ ਹੁਣ ਤਿੰਨ ਮੁੱਖ ਮੰਤਰੀ ਆਉਣਗੇ, ਤੇ ਜਿਨ੍ਹਾਂ ਦੇ ਦੋ ਤਾਂ ਇੱਥੇ ਫਿਰਦੀ ਹੈ, ਇੱਕ ਜਿਹੜਾ ਮੁੱਖ ਮੰਤਰੀ ਦਾ ਸੁਪਨੇ ਲੈਂਦਾ ਉਹ ਵੀ ਇੱਥੋਂ ਦਾ ਹੀ ਹੈ, ਤੇ ਲਗਭਗ ਸੌ ਡੇਢ ਸੌ ਐਮ ਐਲ ਏ ਆਉਣਗੇ, ਇਹਨਾਂ ਦੇ ਘਰਾਂ 'ਚ ਆਉਣਗੇ, ਤੇ ਮਤਲਬ ਪਰ ਉਹ ਉਦੋਂ ਆਉਣਗੇ ਉਦੋਂ ਨੂੰ ਮੈਨੂੰ ਲੱਗਦਾ ਪਹਿਲਾਂ ਸ਼ਾਇਦ ਇਹ ਸੁਕਾ ਦੇਣ ਦੋ ਚਾਰ ਦਿਨ, ਹੈਨਾ, ਕੋਈ ਨਾ ਕੋਈ, ਠੀਕ ਹੈ ਹੈਂ।
ਹਾਂ, ਉਹਦਾ ਟੈਂਕ ਉਹਦਾ ਟੈਂਕੀ ਲੈ ਕੇ ਆਉਣਗੇ ਦਵਾ ਦਾ, ਦੋ ਘੰਟੇ ਪਹਿਲਾਂ ਕੱਢ ਕੇ ਲੈ ਜਾਣਗੇ ਪਾਣੀ, ਕੇਰਾਂ ਗਲੀ ਸਾਫ਼ ਹੋ ਜੂਗੀ, ਉਹਨਾਂ ਨੂੰ ਐਂ ਲੱਗੂ ਵੀ ਸੁੱਕੀ ਹੈ ਗਲੀ।
ਤੇ ਅਸਲ ਦੇ ਵਿੱਚ ਸਰਕਾਰਾਂ ਦਾ ਕਸੂਰ ਨਹੀਂ, ਅਸਲ 'ਚ ਲੋਕ ਵੀ ਤਾਜ਼ਾ ਲਿਪੇ ਦੇਖਦੇ ਆ। ਮਤਲਬ ਇਹ ਕੀ ਹੈ ਵੀ ਜਦੋਂ ਇਹਨਾਂ ਨੂੰ ਦਿਖਾਤਾ ਵੀ ਹਾਂ ਹੁਣ ਨਹੀਂ ਪਾਣੀ ਖੜਦਾ, ਜਾਂ ਤਾਂ ਇਹਨਾਂ ਦੇ ਦਿਮਾਗ ਦੇ ਵਿੱਚ ਹੋਵੇ ਯਾਰ ਅਸੀਂ ਲੌਂਗ ਰਨ ਦੇ ਵਿੱਚ ਅਸੀਂ ਕੋਈ ਕਰਨਾ ਚਾਹੁੰਦੇ ਹਾਂ ਨਾ, ਕੋਈ ਚੀਜ਼ਾਂ ਮੰਨ ਲਓ ਵੀ ਭਾਈ ਉਹਨਾਂ ਨੂੰ ਪੁੱਛਣ ਵੀ ਭਾਈ ਪਹਿਲਾਂ ਨਹੀਂ ਹੋਇਆ ਹੁਣ ਕੀ ਆ, ਬਸ ਕਹਿ ਦੇਣਗੇ ਕੋਈ ਗੱਲ ਨਹੀਂ ਕੱਲ੍ਹ ਨੂੰ ਹੋ ਗਿਆ, ਦੇਖੋ ਹੁਣ ਤਾਂ ਸੁੱਕ ਹੀ ਗਈ ਜੀ, ਹੁਣ ਤਾਂ ਸੁੱਕਣੀ ਨਹੀਂ ਹੈ ਨਾ ਦੁਬਾਰਾ। ਸੋ ਇਹ ਹਾਲਾਤ ਹੈ। ਤੇ ਆਹ ਜਵਾਕ ਆ, ਜਵਾਕ ਘਰੇ ਫਿਰਦੇ ਇਹਨਾਂ ਦੇ ਨਾ ਕੋਈ ਪੜ੍ਹਦੇ ਆ, ਤੇ ਉਹਨਾਂ ਨੂੰ ਤਾਂ ਕੈਦ ਹੋਈ ਆ, ਉਹ ਮੈਨੂੰ ਲੱਗਦਾ ਥੋੜਾ ਵੱਡੇ ਆ ਜਵਾਕ, ਉਹ ਜ਼ਿਆਦਾ ਨੱਕ ਨਿਕਲ ਨੁਕਲ ਜਾਣਾ ਇੱਧਰਲੇ ਉੱਧਰਲੇ ਪਾਸੇ। ਪਰ ਇਹ ਗੱਲ ਆ ਵੀ ਨਹਾ ਨੂੰ ਕਿਤੇ ਜਾਂਦੇ ਨਹੀਂ, ਇਹਨਾਂ ਦੇ ਕਲਾਸਮੇਟ ਵੀ ਅੱਡ ਬੈਠਦੇ ਹੋਣਗੇ ਇਹਨਾਂ ਤੋਂ ਵੀ ਯਾਰ ਕੀ ਫਾਇਦਾ, ਉਹ ਗਲੀ ਵਾਲੇ ਰਹਿਣ ਦਿਓ। ਸੋ ਇਹ ਹਾਲਾਤ ਆ ਬਈ Gidderbaha ਦੇ ਹਲਕੇ ਦੇ।
ਇਹ ਗਲੀ ਮਸ਼ਹੂਰ ਆ ਜੀ ਸਾਰੇ ਪਿੰਡ ਸਾਡੇ ਚ ਵੀ, ਡਾਕਟਰ ਵਾਲੀ ਗਲੀ 'ਚ ਪਾਣੀ ਖੜਾ।
ਹੈਂ ਹੈਂ
ਇਹ ਗਲੀ 'ਚ ਸਾਰੇ ਰਿਸ਼ਤੇਦਾਰਾਂ ਨੂੰ ਸਾਰਿਆਂ ਨੂੰ ਪਤਾ ਟੋਟਲ ਵੀ ਇਸ ਗਲੀ
ਹਾਂ,
ਅੱਛਾ, ਆ ਮਾੜਾ ਆਹ ਦੇਖ ਲੈ ਵਿਚਾਰਾ
'ਚ ਪਾਣੀ ਖੜਾ। ਇਹ ਵਾਰਡ ਨੰਬਰ ਦਸ ਡਾਕਟਰ ਬਲਦੇਵ ਵਾਲੀ ਗਲੀ ਵੱਜਦੀ ਹੈ, ਜਿਹਨੂੰ ਮਰਜ਼ੀ ਪੁੱਛ ਲਓ, ਜਿਹਦੇ ਰਿਸ਼ਤੇਦਾਰ ਨੂੰ
ਵਾਰਡ
ਬਾਈ ਕਿ ਜਿਹੜੇ ਕੋਈ ਪੁੱਛਦਾ
ਵੀ
ਨੰਬਰ ਦਸ ਵੋਟ ਲਿਸਟ ਦੇ ਵਿੱਚ
ਕਹਿੰਦੇ ਪਾਣੀ ਵਾਲੀ ਗਲੀ 'ਚ ਜਾਓ।
ਵੀ ਉਸ ਗਲੀ 'ਚ ਪਾਣੀ ਆ।
ਵੀ ਮੇਰੇ ਨਾਂ ਤੇ ਵੱਜਦੀ ਹੈ।
ਡਾਕਟਰ ਬਲਦੇਵ ਵਾਲੀ ਗਲੀ ਦੇ ਵਿੱਚ ਡਾਕਟਰ ਬਲਦੇਵ ਸਿੰਘ ਦੁਖੀ ਆ ਓਵਰਆਲ ਇਹ ਕਹਿ ਸਕੇ ਹੈਨਾ।
ਹਾਂ, ਸਾਰੇ ਪਿੰਡ ਨੂੰ ਪਤਾ ਜੀ।
ਸੋ ਸਾਰੇ ਹੀ ਔਖੇ ਆ।
ਸਾਰੇ ਦੁਖੀ ਹੈ।
ਹਾਂ ਹਾਂ
ਹਾਂ, ਬੇਟਾ ਆਪਣਾ ਬੀ ਐਮ ਐਸ ਕਰੀ ਜਾਂਦਾ ਗਾ, ਡਾਕਟਰ ਹੈ, ਤਾਂ ਪਰ ਕੋਈ ਫਿਰ ਕੋਈ ਸੁਣਾਈ ਨਹੀਂ ਹੋ ਰਹੀ ਗੀ।
ਸੋ ਅੱਛਾ, ਸੋ ਇਦਾਂ ਹਾਲਾਤ ਆ ਬਾਈ, ਇਹ ਹੈਗਾ Gidderbaha ਦੇ ਹਾਲਾਤ ਜਿੱਥੋਂ ਆਪਾਂ ਗੱਲ ਕਰੀਏ ਹੁਣ ਜਿਮਨੀ ਚੋਣ ਜਮਾਂ ਸਿਰ ਤੇ ਆ, ਕਦੋਂ ਵੀ election ਕਮਿਸ਼ਨ ਇੱਥੇ ਜਿਹੜਾ ਹੈਗਾ ਚੋਣ ਜਾਬਤਾ ਦਾ ਜਿਹੜਾ ਹੈਗਾ ਐਲਾਨ ਕਰ ਸਕਦਾ, ਤੇ ਇਹਨਾਂ ਕੋਲੇ ਫਿਰ ਕੀੜੀਆਂ ਦੇ ਘਰਾਂ 'ਚ ਨਾਰਾਇਣ ਹੋਣਗੇ, ਤੇ ਬਾਅਦ ਦੇ ਵਿੱਚ ਇਹਨਾਂ ਨੂੰ ਇਹੀ ਕੱਛੂ ਕੁੰਮੇ ਨਾਲ ਹੀ ਰਹਿਣਾ ਪੈਣਾ।
ਹਾਂ, ਕਦੋਂ ਵੀ। ਹੂੰ ਹੂੰ।